ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਮਨਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦਾ ਗਾ, 7:30, 7:15 ਦਾ ਟਾਈਮ ਹੋਊਗਾ ਹੁਣ। 7 ਵੱਜ ਗਏ ਹੋਣਗੇ, 7:15 ਹੋ ਗਏ ਹੋਣਗੇ, ਇੰਨਾ ਕੁ ਟਾਈਮ ਆ। ਕੱਪੜੇ ਆਪਣੇ ਧੋਤੇ ਗਏ ਨੇਗੇ। ਹੁਣ ਆਪਾਂ ਕੱਪੜੇ ਸੁੱਕਣੇ ਪਾ ਕੇ ਬਹੁਤ ਸਾਰੇ ਕੰਮ ਪਏ ਨੇ ਕਰਨ ਵਾਲੇ। ਤੇ ਕਈ ਵਾਰੀ ਕਾਹਲੀ 'ਚ ਨਾ ਹੱਥ ਵੀ ਸੱਟ ਵੱਜ ਸਕਦੀ ਹੈ ਇਸ ਤਰ੍ਹਾਂ। ਤੇ ਥੋੜ੍ਹੇ ਜਿਹੇ ਕੱਪੜੇ ਹਜੇ। ਹਜੇ ਮੱਝਾਂ ਨਵ੍ਹਾਉਣ ਵਾਲੇ ਪਏ ਨੇ। ਸਰਦਾਰ ਜੀ ਖੇਤ ਵਗ ਗਏ, ਨਹੀਂ ਪਤਾ ਮੱਝਾਂ ਵੀ ਨਵ੍ਹਾਉਣੀਆਂ ਪੈ ਜਾਣ, ਪੁੱਛਦੇ ਆਂ ਫੋਨ ਕਰਕੇ, ਟਾਈਮ ਲੱਗੂ ਫਿਰ ਮੈਂ ਨਵ੍ਹਾ ਦਿੰਦੀ ਆਂਗੀ। ਬਾਹਲਾ ਕੁ ਵੇਲਾ ਹੋ ਗਿਆ, ਫਿਰ ਝਾੜੂ ਝੂੜੂ ਲੱਗ ਗਿਆ, ਪੋਚੇ ਰਹਿ ਗਏ, ਪੋਚੇ ਲੱਗ ਜਾਣ। ਜ਼ਿਆਦਾ ਧੁੱਪ ਚੜ੍ਹਨ ਤੋਂ ਪਹਿਲਾਂ ਆਪਣੇ ਕੱਪੜੇ ਸੁੱਕ ਜਾਣਗੇ। ਧੁੱਪ 'ਚ ਤਾਂ ਰੰਗ ਖਰਾਬ ਹੋ ਜਾਂਦੇ ਕੱਪੜਿਆਂ ਦੇ।
ਲੱਗ ਗਿਆ ਰੋਟੀ।
ਤੇ ਕਿੰਨਾ ਕੁ ਟਾਈਮ ਹੋ ਗਿਆ? 7:30 ਹੋ ਗਏ। ਮੈਂ ਕਿਹਾ ਤੇ 7:15 ਹੀ ਹੋਏ ਨੇ।
ਬਾਬਾ।
ਮੈਂ ਵੀ ਬਸ ਨਹਾ ਕੇ, ਆਹ ਮੈਸਾਂ ਨਵ੍ਹਾ ਕੇ ਆਉਣਾ, ਕੱਪੜੇ ਸੁੱਕਣੇ ਪਾ ਕੇ। ਫਿਰ ਡੈਡੀ ਦਾ ਕੀ ਪਤਾ ਗਾ ਕਿੰਨਾ ਕੁ ਟਾਈਮ ਲਾਊਗਾ ਉਹ। ਜੇ ਆ ਗਏ, ਰਹਿੰਦੀਆਂ ਨੇ ਜਿਹੜੀਆਂ, ਹੋਰ ਨਵ੍ਹਾ ਦੂੰ।
ਕੀ ਕਰਦੇ ਨੇ ਇੱਥੇ?
ਪ੍ਰਧਾਨ ਮੰਤਰੀ ਬਣਿਆ।
ਆ ਗਿਆ, ਐਡੀ ਉਮਰ, ਐਡੀ ਵੱਡੀ ਉਮਰ ਹੈ, ਆ ਗਿਆ, ਯਾਦ ਕਰਿਆ ਸੀ।
ਬੇਬੇ ਕਹਿੰਦੀ ਜੈਂਟਲਮੈਨ ਬਣ ਗਿਆ।
ਦੂਈਆਂ ਕਰਦੀਆਂ ਦੀਆਂ ਫੜੀਆਂ ਗਈਆਂ।
ਬੇਬੇ ਕਹਿੰਦੀ ਜੈਂਟਲਮੈਨ ਬਣ ਗਿਆ, ਕਰਕੇ ਕਹਿੰਦੀ ਮੈਂ ਜੈਂਟਲਮੈਨ ਬਣ ਗਿਆ। ਝੁੱਗਾ ਵੀ ਕਰੇਗੀ।
ਹਾਂ।
ਉਹਦੇ ਇਹਨਾਂ ਛੋਟੇ ਹੁੰਦੇ ਦੇ ਵਿੱਚ ਝੁੱਗਾ ਦੇ ਕੇ ਨਿੱਕੇ ਤੇ ਕਹਿੰਦੀ ਮੈਂ ਜੈਂਟਲਮੈਨ ਬਣ ਗਿਆ।
ਜੈਂਟਲ।
ਹੈ।
ਮੰਮੀ, ਚੁੰਡ ਸਾਹਿਬ ਚੱਲੀਏ।
ਫਿਰ ਜਾਊਂਗਾ ਬਸ, ਮੈਂ ਸ਼ਾਮ ਨੂੰ ਤੋਂ ਬਾਅਦ ਜਾਊਂਗਾ, ਫਿਰ ਨਹੀਂ ਆਣਾ ਮੈਂ।
ਬਸ ਚੱਲਾਂ। ਆਹੋ ਹੀ ਕਹਿਣੀ ਆ ਫਿਰ, ਮੈਂ ਕਿਹਾ ਕੀ ਆ, ਮੈਂ ਸਮਾਂ ਨਮਾ ਲੈਣੀ ਜੇ ਬੜਾ ਕੰਮ ਐ ਕਹਿੰਦੀ ਸੀ।
ਰੋਟੀ ਖਾ ਕੇ ਤੇ ਤੇਲ ਆ ਤੇ।
ਠੀਕ ਆ।
ਤਰੇਲ ਹੁੰਦੀ ਹੈ, ਤਰੇਲ।
ਲੋ ਜੀ, ਆਪਾਂ ਨੇ ਇੱਕ ਬੋਰੀ ਸਰੋਂ ਦੀ ਝਾੜ ਦਿੱਤੀ ਹੈਗੀ, ਭਰ ਦਿੱਤੀ ਆ, ਉਹ ਤਾਂ ਮੈਂ ਪਾ ਦਿੱਤੀ ਆ ਪਈ ਹੈਗੀ ਤੇ ਆ ਰਹੇਗੀ ਇੰਨੀ ਕੁ। ਸਾਰੇ ਦਾ ਹੀ ਆਪਾਂ ਤੇਲ ਕਢਾ ਲਿਆਵਾਂਗੇ। ਝਾੜਨੇ ਦਾ ਇਹ ਸਾਰਾ ਦੇਖੋ, ਇੰਨਾ ਜਿਹੜਾ ਗੰਦ ਪਿੱਲਾ ਇਹ ਸਾਰਾ ਨਿਕਲ ਗਿਆ। ਉਧਰ ਗੱਲਾਂ ਹੋ ਰਹੀਆਂ ਨੇ, ਚਾਚਾ ਆ ਰਿਹਾ ਹੈਗਾ ਉਧਰੋਂ ਪਿੰਡ ਤੋਂ, ਦੁੱਖ ਸੁੱਖ। ਲੋ ਜੀ, ਇੱਧਰ ਆਪਾਂ ਫਟਾਫਟ ਝਾੜ ਕੇ ਸਰੋਂ, ਹਜੇ ਮੱਝਾਂ ਨਮਾਉਣ ਵਾਲੀਆਂ ਖੜੀਆਂ ਨੇ, ਸਵੇਰ ਦਾ ਟਾਈਮ ਹੈਗਾ ਤੇ ਚਾਚਾ ਜੀ ਆ ਗਏ, ਸਰਦਾਰ ਜੀ ਫਿਰ ਉਹਨਾਂ ਕੋਲ ਬੈਠ ਗਏ ਤੇ ਇਹ ਨਮਾ ਦੇਣਗੇ ਮੱਝਾਂ, ਮੈਂ ਕਰ ਲੂੰਗੀ ਹੋਰ ਕੰਮ। ਮੈਨੂੰ ਇੱਥੇ ਨਾ ਸਾਹ ਦਾ ਲਾਲਚ ਹੋ ਗਿਆ, ਫਿਰ ਇੱਥੇ ਨਾ ਪੰਜ ਹੱਥ ਨੇ ਕੰਮਾਂ ਵੇਲੇ ਸਾਹ ਆਉਂਦੀ ਹੈਗੀ, ਫਿਰ ਮੈਂ ਕਿਹਾ ਫਿਰ ਔਖਾ ਹੋ ਜੂਗਾ। ਲੋ ਜੀ, ਟਾਈਮ ਹੈ 11 ਵੱਜ ਗਏ ਨੇ, ਹੁਣ ਕੰਮ ਨਿਬੜਿਆ ਗਾ, ਹੁਣ ਕੰਮ ਨਿਬੜਿਆ ਗਾ ਆਪਣਾ, 11 ਵੱਜ ਗਏ ਤੇ ਹੁਣ ਰੋਟੀ ਖਾਧੀ ਹੈ, ਸਬਜ਼ੀ ਲੈਤੀ ਹੈਗੀ, ਆਲੂ ਤੇ ਆਲੂ ਲੈਤੇ ਨੇ, ਹਰੀ ਮਿਰਚ ਚਾਰ ਵਾਲੀ, ਚਾਰ ਮੁੱਕਿਆ ਪਿਆ ਮਿਰਚਾਂ ਦਾ, ਗਵਾਰੇ ਫਲੀ 120 ਰੁਪਏ ਕਿਲੋ, ਮਿਰਚਾਂ 60 ਰੁਪਏ ਕਿਲੋ ਚਾਰੀ ਤੇ ਆਲੂ ਦਿੱਤੇ ਨੇ 50 ਦੇ 2.5 ਕਿਲੋ। ਤੇ ਸਬਜ਼ੀ ਮੈਨੂੰ ਸਰਦਾ ਨਹੀਂ ਹੈ, 300 ਦੀ ਸਬਜ਼ੀ ਲੈਤੀ ਹੈ, ਹੁਣ 3-4 ਦਿਨ ਮੌਜ ਕਰਾਂਗੇ। 3-4 ਦਿਨ ਕਿਹੜੇ, ਗਵਾਰੇ ਫਲੀਆਂ ਲੈ ਕਿਲੋ, ਬਾਕੀ ਮਿਰਚਾਂ ਹੋ ਗਈਆਂ, ਬਾਕੀ ਆਲੂ ਲੈਤੇ ਨੇਗੇ ਤੇ ਕੱਲ੍ਹ ਨੂੰ ਸੁੱਕੀ ਸਾਕੀ ਕਰ ਲਾਂਗੇ। ਅਸੀਂ ਤਾਂ ਐਂ ਕਰ ਦਿੰਦੇ, ਇੱਕ ਦਿਨ ਫਿਰ ਹਰੀ ਸਬਜ਼ੀ ਕਰ ਲੈਣੇ ਆਂਗੇ, ਇੱਕ ਦਿਨ ਸੁੱਕੀ, ਜਦੋਂ ਮੁੱਲ ਦੀ ਹੁੰਦੀ ਆ। ਜਦੋਂ ਘਰ ਦੀ ਹੁੰਦੀ ਆ ਉਦੋਂ ਐ ਨਹੀਂ ਪਤਾ ਸੁੱਕੀ ਸਾਡੇ 15-15 ਦਿਨ, 20-20 ਦਿਨ ਬਣੀ ਨਾ, ਹੁਣ ਸਾਨੂੰ 4 ਦਿਨ ਹੋ ਗਏ ਹਰੀ ਸਬਜ਼ੀ ਖਾਂਦਿਆਂ ਨੂੰ। ਮੇਰੀ ਸਲਾਹ ਸੀ ਅੱਜ ਵੀ ਚੱਲ ਕੱਲ੍ਹ ਨੂੰ ਬਣਾ ਲਾਂਗੇ, ਅੱਜ ਸੁੱਕੀ ਬਣਾ ਲਾਂਗੇ ਕੋਈ। ਉਹ ਸਬਜ਼ੀ ਵਾਲਾ ਭਾਈ ਕਹਿੰਦਾ ਮੈਂ ਭਾਈ ਕੱਲ੍ਹ ਨੂੰ ਆਉਂਦਾ ਨਹੀਂ ਹੈਗਾ ਸਬਜ਼ੀ, ਕਿਉਂਕਿ ਤੋੜਾ ਪਿਆ ਪਿਆ। ਹੁਣ ਸਬਜ਼ੀਆਂ ਵਾਲੇ ਜੇ ਆ ਜਾਣ, ਤਿੰਨ ਚਾਰ ਆ ਜਾਣ। ਇਹਨੂੰ ਅਸੀਂ ਕਿਹਾ ਹੋਇਆ ਵੀ ਸਾਨੂੰ ਦੱਸ ਦਿਆ ਕਰ ਵੀ ਜਿੱਦੇ ਨਹੀਂ ਆਉਂਦਾ, ਫਿਰ ਉਹ ਸਾਨੂੰ ਦੱਸ ਜਾਂਦਾ, ਕਹਿੰਦਾ ਵੀ ਕੱਲ੍ਹ ਨੂੰ ਮੈਂ ਆਉਂਦਾ ਨਹੀਂ ਜੀ, ਕੱਲ੍ਹ ਵਾਲੀ ਸਬਜ਼ੀ ਲੈਣੀ ਅੱਜ ਹੀ ਲੈ ਲਓ। ਮੈਂ ਕਿਹਾ ਚੱਲ ਅੱਜ ਫਿਰ ਗਵਾਰੇ ਫਲੀਆਂ ਲੈ ਲਾਂਗੇ ਤੇ ਕੱਲ੍ਹ ਨੂੰ ਆਪਾਂ ਸੁੱਕੀ ਕਰ ਲਾਂਗੇ ਕੋਈ। ਹੋਈਆਂ ਬਸ ਇੰਨੇ ਆਪਣੇ ਲਾ ਲਾਂਗੇ, ਹੋ ਜਾਣਗੀਆਂ ਹਨਾ। ਤੇ ਊਂ ਤਾਂ ਆਹ ਜਿਹੜੀ ਕੋਠੇ ਤੇ ਦੀ ਬੇਲ, ਕੋਠੇ ਵਾਲੀ ਬੇਲ ਇਹ ਫੁੱਟਿਆ ਹੀ, ਤੇ ਕੱਦੂ ਵੀ 100 ਰੁਪਏ ਕਿੱਲੋ ਹੋ ਗਏ, 80 ਰੁਪਏ ਕਿੱਲੋ। ਕੀ ਕਰੂ ਕੋਈ, ਕੀ ਗਰੀਬ ਗੁਰਬਾ ਢਿੱਡ ਭਰ ਲੂ ਹੁਣ? ਆਪਣੇ ਵਰਗੇ ਤਾਂ ਲੈ ਕੇ ਵੀ ਢਿੱਡ ਭਰ ਲੂਗਾ, ਤੇ ਗਰੀਬ ਗੁਰਬੇ ਨੂੰ ਬਹੁਤਾ ਔਖਾ। ਨਹੀਂ ਤਾਂ ਮੈਂ ਧੋਤਾ ਗੱਡੀ ਦਾ ਕਵਰ, ਉਹ ਤੇ ਪਾਉਣ ਵਾਲੇ ਕੱਪੜੇ ਧੋਤੇ ਗਏ ਨੇ। ਹੁਣ ਰੋਟੀ ਖਾਧੀ ਹੈ, ਥੋੜਾ ਜਿਹਾ ਰੈਸਟ ਕਰਕੇ ਫਿਰ ਲਵਾਂਗੇ ਦਵਾਈ। ਹੁਣੀ ਲੈ ਲੈਣੀ ਆ, ਫਿਰ ਦੁਪਹਿਰ ਦਾ ਟਾਈਮ ਹੋ ਜਾਣਾ, 11 ਵੱਜ ਗਏ। ਪਹਿਲਾਂ ਹੀ ਘਾਣੀ ਕੀਤੀ ਆ ਪਹਿਲਾਂ, ਤੇ ਸਰੋਂ ਬੋਰੀਆਂ 'ਚ ਘਾਣੀ ਕਰਕੇ ਬੋਰੀਆਂ 'ਚ ਪਾਈ ਆ, ਕਿਉਂਕਿ ਫੀਡ ਦੀਆਂ ਡੇਢ ਕੁ ਬੋਰੀ, ਦੋ ਕੁ ਬੋਰੀਆਂ ਰਹਿ ਗਈਆਂ। ਸਰਦਾਰ ਜੀ ਕਰਵਾ ਕੇ ਲਿਆਉਣਗੇ ਫਿਰ, ਔਰ ਉਹਨੇ ਘਾਣੀ ਕਢਵਾ ਲਿਆਉਣਗੇ ਨੇ। ਜਿਹੜੀ ਘਾਣੀ ਵਾਲੀ ਖਾਲ ਉਹ ਫੀਡ 'ਚ ਹੀ ਪੈ ਜੂਗੀ, ਉੱਥੋਂ ਘੱਟ ਲੈਤੀ ਜਾਊਗੀ ਹਨਾ। ਐਂ ਹੋ ਜੂਗਾ ਕੰਮ। ਜੋ ਵੀ ਕੰਮ ਆਪਾਂ ਨੂੰ ਸਾਰਾ ਵਿਉਂਤ ਨਾਲ ਕਰਨਾ ਪੈਂਦਾ ਹਨਾ, ਚਾਹੇ ਕੋਈ ਵੀ ਹੈਗਾ। ਨੇ ਉਹ ਫਿਰ ਮੈਂ ਪੱਲੀਆਂ ਧੋਤੀਆਂ ਜੀ ਤੇ ਸਰੋਂ ਸੁੱਕਣੀ ਪਾਈ ਹੋਈ ਤੀ, ਮੈਂ ਪਾਣੀ ਜਿਹਾ ਕੱਢਦਾ, ਨਹੀਂ ਧੱਗ ਬੋਦਾ ਹੋ ਕੇ ਪੱਲੀਆਂ ਪਾਟ ਜਾਂਦੀਆਂ। ਲੋ ਜੀ, ਯਾਰ ਟਾਈਮ ਹੈਗਾ 2:30 ਵੱਜ ਗਏ ਨੇ। ਚਾਹ ਪੀ ਲਈ, ਬਣਾ ਲਈ, ਖੇਤ ਤੋਰਤੀ। ਅੱਜ ਆਪਣੇ ਫੇਰ ਸਪਰੇਅ ਕਰਦੇ ਨੇਗੇ ਜੀਰੀ ਤੇ। ਤੇ ਆਪਾਂ ਲੈਤੀਆਂ ਨੇ ਅੱਜ ਗਵਾਰੇ ਫਲੀਆਂ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੀਬੀ ਗਵਾਰੇ ਫਲੀਆਂ ਕੱਟਦੀ ਹੈ। ਮੈਂ ਮਿਰਚ ਦਾ ਅਚਾਰ ਪਾਉਣਾ ਗਾ, ਅਚਾਰ ਮੁੱਕਿਆ ਪਿਆ ਗਾ। ਫਿਰ ਜੋ ਖੇਤ ਰੋਟੀ ਰੂਟੀ ਜਾਂਦੀ ਉਦੋਂ ਔਖਾ ਹੋ ਜਾਂਦਾ ਹਨਾ। ਨਹੀਂ ਸਾਨੂੰ ਮਿਰਚ ਦੇ ਅਚਾਰ ਬਿਨਾਂ ਘਰੇ ਵੀ ਨਹੀਂ ਸਰਦਾ ਹੈਗਾ। ਆਪਾਂ ਪਾਵਾਂਗੇ ਮਿਰਚ ਦਾ ਅਚਾਰ। ਬੀਬੀ ਫਲੀਆਂ ਡੂੰਦੀ ਹੈ ਗਵਾਰੇ ਦੀਆਂ, ਚੀਰਦੀ ਹੈ। ਤੇ ਲੇਟੀ ਬਣਾ ਆਈ ਮੈਂ, ਰਿੰਨ੍ਹ ਆਈ ਮੱਝ ਦੀ। ਤੇਜ਼ ਗੈਸ ਕਰਕੇ ਹੱਥ ਕੋਲ ਖੜ ਕੇ ਰਿੰਨੀ, ਥੋੜਾ ਤੇਜ਼ ਕਰਕੇ। ਲੇਟੀ ਰਿੰਨ੍ਹ ਆਈ, ਆਥਣੇ ਪਾਵਾਂਗੇ ਉਹਨੂੰ 5 ਵਜੇ, ਉਦੋਂ ਠੰਡੀ ਹੋ ਜੂਗੀ। ਇਹ ਸੇਕਦੀ ਪਈ ਆ, ਮੈਂ ਕਿਹਾ ਜਿਹੜੀ ਮਾੜੀ ਮੋਟੀ ਢਲ ਜੇ ਜਾਊਗੀ। ਕਰ ਲਾਂਗੇ।
ਡੋਂਗਾਂ ਜੀਆਂ ਪਹਿਲਾਂ ਨਾ, ਡੋਂਗਣ ਤੋਂ ਪਹਿਲਾਂ ਸਾਫ਼ ਧੋ ਲਈਆਂ ਸੀਗੀਆਂ, ਤਿੰਨ ਚਾਰ ਪਾਣੀ ਕੱਢ ਲਏ ਸੀਗੇ। ਜੇ ਆਪਾਂ ਡੁੰਗ ਕੇ ਧੋਣੇ ਆ, ਫਿਰ ਇਹ ਖਰਾਬ ਹੁੰਦਾ ਅਚਾਰ, ਕਿਉਂਕਿ ਜਦੋਂ ਡੰਡੀ ਵਿੱਚ ਡੁੰਗੀ ਹੋਈ ਵਿੱਚ ਪਾਣੀ ਪੈਂਦਾ ਹੈ ਤੇ ਫਿਰ ਮਿਰਚ ਦਾ ਅਚਾਰ ਖਰਾਬ ਹੁੰਦਾ। ਜਿਹੜੀ ਆਪਾਂ ਪਾਈ ਸੀਗੀ ਇਮਲੀ ਵਾਲੀ ਤੇ ਗੁੜ ਵਾਲੀ ਮਿਰਚ ਪਾਈ ਸੀ, ਉਹ ਖਤਮ ਹੋ ਗਈ ਤੇ ਉਹ ਗੁੜ ਵਾਲਾ ਤੇ ਇਮਲੀ ਵਾਲਾ ਪਾਣੀ ਪਿਆ ਗਾ, ਸਿਰਕਾ ਪਿਆ ਗਾ ਵੀ ਕੁਛ ਇਹਦੇ ਵਿੱਚ। ਅੱਧੇ ਨਿੰਬੂ ਲਿਆਂਦੇ ਸੀਗੇ, ਉਹ ਨਿੰਬੂ ਜੇ ਪਏ ਸੀ ਕੱਟ ਕੇ, ਫਿਰ ਕਈ ਦਿਨਾਂ ਦੇ ਵਿੱਚ ਪਾਏ ਪਏ ਨੇ, ਨਿੰਬੂ ਦਾ ਸਿਰਕਾ ਜਿਹਾ ਵੀ ਨਿਕਲ ਆਇਆ। ਅੱਜ ਆਪਾਂ ਬਸ ਉਹਦੇ ਵਿੱਚ ਪਾਣੀ ਜਿਹਾ ਪਿਆ, ਉਹਦੇ ਵਿੱਚ ਪਾ ਦਾਂਗੇ, ਨੂਣ ਪਾਵਾਂਗੇ ਪਹਿਲਾਂ, ਨੂਣ ਤੇ ਹਲਦੀ। ਬਾਕੀ ਮਸਾਲੇ ਉਹਦੇ ਵਿੱਚ ਬਹੁਤ ਜ਼ਿਆਦਾ ਪਏ ਨੇ। ਪਹਿਲਾਂ ਇਮਲੀ ਵੀ ਪਈ ਹੈ, ਮਿੱਠਾ ਵੀ ਪਿਆ ਹੈ, ਸਿਰਕਾ ਵੀ ਪਿਆ ਵਿੱਚ, ਸਾਰਾ ਕੁਝ ਪਾਇਆ ਹੋਇਆ ਪਿਆ ਪੀਪੀ ਦੇ। ਬਸ, ਹੈਂ?
ਕੋਈ ਨਹੀਂ ਆਈ ਜਾਂਦੀ, ਹਵਾ ਹਵਾ ਧੋਣੀ।
ਤੌਣੀ ਵਾਲੀ ਤਾਂ ਅੱਜ ਗਰਮੀ ਹੈ ਨਹੀਂ ਗੀ।
ਅੰਦਰ ਬਹਿ ਜਾਓ।
ਨਾ, ਉਹ ਆਉਂਦੀ ਹੈ।
ਗੁਰਮਨ, ਸੁਖਮਨ, ਆ ਬੀਬੀ ਨਾਲ ਪੁੱਤ ਫਲੀਆਂ ਚਰਿਆ। ਚਲੋ ਜੀ, ਆਪਾਂ ਫੇਰ ਮਿਲਦੇ ਆਂ, ਆਪਣੇ ਫਲੀਆਂ ਦਾ ਕੰਮ ਬਾਹਲਾ ਗਾ, ਇਹ ਬਰੀਕੀ ਕੰਮ ਹੋ ਜਾਂਦਾ, ਪਾਈਆ ਕੁ ਰਹਿ ਗਿਆ। ਲੋ ਜੀ, ਮਸਾਂ ਕੰਮ ਨਿਬੜੇ ਨੇ, ਐਡਾ ਟੋਕਰਾ ਭਾਂਡਿਆਂ ਦਾ ਮਾਂਜਿਆ ਪਿਆ। ਇਹਨਾਂ ਨੂੰ ਸੁੱਕ ਜਾਣ ਦੋ, ਫਿਰ ਆਪਾਂ ਇਹਨਾਂ ਨੂੰ ਚਿਣਾਂਗੇ, ਟੋਕਰੇ ਦੇ ਵਿੱਚ ਲਾਵਾਂਗੇ। ਹਜੇ ਕੱਪੜੇ ਲਾਹੁਣ ਵਾਲੇ ਪਏ ਨੇ। ਅਚਾਰ ਮੈਂ ਪਾ ਦਿੱਤਾ ਹੈ, ਸਬਜ਼ੀ ਮੈਂ ਧਰ ਦਿੱਤੀ ਹੈ। ਇਹ ਤੇ ਮਿਹਨਤ ਬਹੁਤ ਆਉਂਦੀ ਹੈ, ਖਾਣੀ ਸੌਖੀ ਹੈ, ਕਰਨੀ ਬਣਾਉਣੀ ਇਹ ਔਖੀ ਹੈ, ਚੀਰਨੀ ਤੋੜਨੀ ਵੀ ਔਖੀ ਹੈ, ਚੀਰਨੀ ਵੀ ਔਖੀ ਹੈ। ਲਵਾ ਦੇ ਫਲੀ ਹੈ ਨਾ, ਇਹ ਮੱਖਣੀ ਨਾਲ ਬਾਹਲੀ ਸਵਾਦ ਲੱਗਦੀ ਸਬਜ਼ੀ ਹੈ ਨਾ। ਤੇ ਹਜੇ ਕੱਪੜੇ ਤਾਰਾਂ ਤੇ ਪਏ ਨੇਗੇ। ਗੱਡੀ ਦਾ ਕਵਰ ਧੋਤਾ ਤੇ ਉਹਦਾ ਪਾਸਾ ਪਲਟਣਾ ਹੈ, ਪੱਲੀਆਂ ਤੈਅ ਮਾਰਨੀਆਂ ਨੇ। ਸਾਰਾ ਦਿਨ ਅੱਜ ਤਾਂ ਐਂ ਲੰਘ ਗਿਆ। ਦੁਪਹਿਰੇ ਵੀ ਚੈਨ ਨਹੀਂ ਆਈ, ਦਵਾਈ ਲੈ ਕੇ ਘੰਟਾ ਪਿਆ ਵੀ ਨਹੀਂ ਗਿਆ। ਆਏ ਆ ਘਾਣੀ ਕਰੀ ਤੇ ਇਹਦਾ ਮੂੰਹ ਬੰਨ੍ਹਣ ਵਾਲਾ ਪਿਆ, ਸਰਦਾਰ ਜੀ ਖੇਤ ਵਗ ਗਏ। ਹਜੇ ਮੱਝਾਂ ਬੰਨ੍ਹਣੀਆਂ ਨੇਗੀਆਂ। ਮੈਂ ਕਿਹਾ ਝੱਟ ਹੋਰ ਖੜ੍ਹਨ ਜਿਹੀਆਂ, ਧੁੱਪ ਆਉਂਦੀ ਜਾਂਦੀ ਹੈ। ਹਜੇ ਖੜ੍ਹਨ ਦੋ ਉਹਨਾਂ ਨੂੰ ਅੱਧਾ ਘੰਟਾ ਹੈ, 3:15 ਹੋਏ ਹੋਣਗੇ, 3:30। ਹੋਰ ਖੜ੍ਹ ਜਾਣ ਦੋ। ਸਾਰੀ ਰਾਤ ਉਹਨਾਂ ਨੇ ਅੰਦਰ ਹੀ ਰਹਿਣਾ ਵਿਚਾਰੀਆਂ ਨੇ। ਤੇ ਹਜੇ ਮੈਂ ਕੱਪੜੇ ਫੜਾਏ ਸੀ, ਉਹ ਭੈਣ ਕੋਲ ਜਾ ਕੇ ਆਉਣਾ। ਉਹਨੇ ਕਿਹਾ ਸੀ, ਕਹਿੰਦੀ ਆ ਕੇ ਜਾਈਂ। ਬਹੁਤ ਹੀ ਕੰਮ ਹੋ ਜਾਂਦਾ ਨੇ, ਜਾਇਆ ਹੀ ਨਹੀਂ ਗਿਆ। ਤੇ ਉਹ ਸੂਟ ਕੱਢਦੇ ਹੱਥੀਂ, ਕਹਿੰਦੀ ਮੇਰਾ ਸੂਟ ਦੇਖ ਕੇ ਆਈਂ।
ਭੈਣਾਂ ਵੀ ਪੰਗੇ ਬਾਹਲੇ ਹੀ ਕਰਦੀਆਂ ਨੇ, ਹਨਾ। ਦੇਖ ਕੇ ਆਉਂਗੀ ਜੀ। ਤਾਂ ਮੇਰਾ ਵੀ ਕਰਦਾ ਸੂਟ ਕੱਢਣ ਨੂੰ ਤੇ ਕੱਢ ਲਾਂ, ਕੰਮ ਟਾਈਮ ਨਹੀਂ ਲੱਗਦਾ। ਮੈਨੂੰ ਤਾਂ ਲੱਗਦਾ ਜੇ ਮੈਂ ਕੱਢਣ ਲੱਗ ਗਈ, ਨਿਕਲਣਾ ਹੀ ਨਹੀਂ। ਬਹੁਤ ਰਿਵਾਜ ਹੋਇਆ ਪਿਆ ਹੱਥੀਂ ਸੂਟਾਂ ਦਾ। ਇੱਧਰ ਮੇਰੀ ਧਰੀ ਹੋਈ ਹੈ ਜੀ ਸਬਜ਼ੀ। ਸਬਜ਼ੀ ਬਣਾ ਕੇ ਆਪਾਂ ਲਾਹੁਣੇ ਆ ਕੱਪੜੇ ਕੁੱਪੜੇ, ਮੱਝਾਂ ਬੰਨ੍ਹਣ ਵਾਲੀਆਂ ਪਈਆਂ ਨੇ। ਟਾਈਮ ਹਜੇ ਮੈਂ ਦੇਖਿਆ ਨਹੀਂ, ਹੱਥ 'ਚ ਮੋਬਾਈਲ ਲਈ ਫਿਰਦੀ ਹਾਂ। ਕਦੇ ਕਦੇ ਤਾਂ ਆਪਾਂ ਨੂੰ ਐਂ ਐਸਾ ਦਿਨ ਚੜ੍ਹਦਾ ਹਨਾ, ਸਾਰਾ ਦਿਨ ਆਪਾਂ ਬਿਜ਼ੀ ਰਹਿੰਦੇ ਹਾਂ। ਅੱਜ ਅਸੀਂ ਸਾਰਾ ਦਿਨ ਹੀ ਬਿਜ਼ੀ ਰਹੇ ਤੇ ਥੋੜ੍ਹੇ ਬਹੁਤੇ ਕੰਮ ਕਰੀ ਜਾਂਦੇ ਹਾਂ। ਹਜੇ ਘਾਣੀ ਕਰੀ ਪਈ ਆ, ਢੋਲੀ ਤੇਲ ਵਾਲੀ ਵਿਹਲੀ ਕਰੀ ਹੋਈ ਪਈ ਹੈ, ਉਹ ਉਹਦੇ ਵਿੱਚ ਥੱਲੇ ਖਲ ਜਿਹੀ ਨਹੀਂ ਹੁੰਦੀ, ਉਹ ਮੱਝਾਂ ਵਾਲੀ ਤੂੜੀ ਤੇ ਪਾ ਕੇ ਸੰਨੀ ਕਰ ਦੂੰ ਜੇ ਖਾਣਗੀਆਂ, ਨਹੀਂ ਅਚਾਰ ਰਲਾ ਦਾਂਗੇ ਵਿੱਚ। ਤੇ ਉਹ ਤੱਤੇ ਪਾਣੀ, ਤੱਤਾ ਪਾਣੀ ਕਰਕੇ ਧੋਣ ਵਾਲੀ, ਗੀਜ਼ਰ ਲਾ ਕੇ ਆਉਣੀ ਆ। ਹੁਣ ਇਹੋ ਜਿਹੇ ਕੰਮ ਬਹੁਤ ਸਾਰੇ ਪਏ ਨੇ ਕਰਨ ਵਾਲੇ। ਮੀਂਹ 'ਚ ਪਿੱਪਲ ਦੇਖ ਲਓ ਕਿੱਡਾ ਹੋਇਆ ਕੰਧ 'ਚ, ਬਹੁਤ ਵੱਡਾ ਪਿੱਪਲ ਹੋਈ ਜਾਂਦਾ ਗਾ। ਕਹਿੰਦੇ ਹੁੰਦੇ ਨੇ ਆਪਾਂ ਨੂੰ ਫਲਾਨਾ ਪਿੱਪਲ ਲੱਗ ਗਿਆ ਹਨਾ, ਇਹ ਉਹ ਪਿੱਪਲ ਲੱਗ ਗਿਆ, ਇਹ ਉਹ ਪਿੱਪਲ ਲੱਗ ਗਿਆ, ਇਹ ਮੈਨੂੰ ਪਿੱਪਲ ਲੱਗ ਗਿਆ। ਇਹ ਮੈਂ 20 ਕੁ ਦਿਨਾਂ ਬਾਅਦ, ਮਹੀਨੇ ਬਾਅਦ ਵੱਢ ਦਿੰਦੀ ਹਾਂ, ਇਹ ਫੇਰ ਉਹ ਹੋ ਜਾਂਦਾ। ਜਿਹੜਾ ਕੋਈ ਬੰਦਾ ਤੰਗ ਜਿਹਾ ਕਰੀ ਜਾਂਦੇ, ਆਪਾਂ ਉਹਨੂੰ ਕਹਿ ਦਿੰਦੇ ਫਲਾਨਾ ਮੈਨੂੰ ਦੱਦ ਲੱਗ ਗਿਆ ਜਾਂ ਪਿੱਪਲ ਲੱਗ ਗਿਆ ਹਨਾ। ਆਮ ਕਹਾਵਤ ਹੈ, ਪਿੱਪਲ ਲੱਗ ਗਿਆ ਫਲਾਨਾ। ਕੰਧ 'ਚ ਪਿੱਪਲ, ਕੋਠਿਆਂ 'ਚ ਪਿੱਪਲ ਲੱਗ ਜਾਂਦੇ ਨੇ ਜਦੋਂ ਹਨਾ, ਬਹੁਤ ਔਖਾ ਕਰਦੇ ਨੇ। ਚਲੋ ਜੀ, ਆਪਾਂ ਨੇ ਹੁਣ ਸਬਜ਼ੀ ਆਪਣੀ ਭੁੱਜ ਗਈ ਹੈ, ਇਹਦੇ ਵਿੱਚ ਆਪਾਂ ਪਾਉਣੇ ਆਂਗੇ ਜੀ ਨੂਣ, ਮਿਰਚ, ਮਸਾਲਾ, ਜੋ ਵੀ ਪਾਉਣਾ ਹੈਗਾ ਸਵਾਦ ਅਨੁਸਾਰ ਆਪਾਂ ਤੇ ਪਾਈਏ। ਕੈਮਰਾ ਕਰੀਏ ਆਪਾਂ ਚੇਂਜ। ਤੇ ਪਹਿਲਾਂ ਮੈਂ ਸਾਰੇ ਭਾਂਡੇ ਮਾਂਜ ਕੇ ਉਹ ਕਰੇ ਨੇਗੇ, ਧਰੇ ਨੇਗੇ। ਹੁਣ ਉਹ ਬਸ ਸਬਜ਼ੀ ਬਣਦੇ ਬਣਦੇ ਸੁੱਕ ਜਾਣਗੇ ਤੇ ਉਹਨਾਂ ਨੂੰ ਮੈਂ ਉਹ ਕਰ ਦੂੰਗੀ। ਟੋਕਰੇ ਚਿਣ ਦੂੰ। ਦੇਖੋ, ਟੋਕਰਾ ਬਿਲਕੁਲ ਖਾਲੀ ਹੋਇਆ ਪਿਆ ਭਾਂਡਿਆਂ ਦਾ, ਸਾਰਾ ਟੋਕਰਾ ਵੱਡਾ ਭਰਿਆ ਪਿਆ। ਫਿਰ ਇੱਧਰੋਂ ਸਾਰਾ ਮੈਂ 4:30 ਵਜੇ ਨਿਬੇੜ ਦੇਣੀ ਆਂਗੀ ਸਾਰਾ ਸਬਜ਼ੀ ਦਾ ਹਨਾ, ਹੋਰ ਦੁੱਧ ਬਾਅਦ ਦਾ, ਦਹੀਂ ਦੱਤੇ ਦਾ, ਜਮਾਉਣ ਦਾ। ਤੇ ਫਿਰ ਨਹੀਂ ਮੈਂ ਇੱਧਰ ਕਰਦੀ, ਤੇ ਕੱਲੀ ਇੱਧਰ ਰੋਟੀ ਰੋਟੀ ਰਹਿ ਜਾਂਦੀ ਹੈ, ਰੋਟੀ ਬੀਬੀ ਬਣਾ ਲੈਂਦੀ ਹੈ ਜੀ। ਬੀਬੀ ਦੀ ਸਿਹਤ ਡਾਊਨ ਹੋਈ ਪਈ ਹੈ। ਫਲੀਆਂ ਚਰਿਆ ਕੇ ਚੀਰ ਕੇ ਪਾਏ ਜੀ, ਸ਼ਨੀ ਚੀਰੀਆਂ ਨੇ। ਮੈਂ ਮਿਰਚਾਂ ਡੂੰਘੀਆਂ ਚੀਰੀਆਂ ਪਹਿਲਾਂ।
ਥੋੜ੍ਹਾ ਜਿਹਾ ਤੇਜ਼ ਕਰਿਆ, ਮੈਂ ਕਿਹਾ ਮੇਰੇ ਤੋਂ ਫਿਰ ਸਬਜ਼ੀ ਬਣ ਗਈ, ਫਿਰ ਮੈਨੂੰ ਉੱਧਰੋਂ ਆਉਣਾ ਔਖਾ ਹੋ ਜਾਣਾ। ਲਓ ਜੀ, ਜੀਰਾ ਪਹਿਲਾਂ ਮੈਂ ਨਹੀਂ ਪਾਇਆ, ਮੈਂ ਉੱਧਰ ਪਤਾ ਨਹੀਂ ਕੀ ਕਰਨ ਲੱਗ ਗਈ, ਮੇਰਾ ਤੇਲ ਬਾਹਲਾ ਚੜ੍ਹ ਗਿਆ। ਤੇ ਸਵਾਦ ਅਨੁਸਾਰ ਲੂਣ ਮਿਰਚ, ਲੂਣ, ਘਰ ਦੀ ਮਿਰਚ ਹੈ, ਤੇਜ਼ ਰੰਗ ਨਹੀਂ ਹੈਗਾ ਬਾਹਲਾ। ਹਲਦੀ ਵੀ ਘਰ ਦੀ ਆਪਣੀ। ਹੁਣ ਆਪਾਂ ਪਾ ਇਹਨੂੰ ਦਿੰਦੇ ਹਾਂ ਹਲਿਆ। ਤੇਲ ਦਾ ਪਾਇਆ ਸੀ ਤੜਕਾ ਖੁੱਲ੍ਹਾ ਜਿਹਾ, ਇਹ ਤਾਂ ਖੁੱਲ੍ਹੇ ਜਿਹੇ ਤੇਲ 'ਚ ਹੀ ਬਣਦੀ ਹੈ। ਸਾਰਾ ਫਰਿੱਜ 'ਚ ਦੁੱਧ ਬਾਹਰ ਠੀਕ ਕੀਤਾ, ਮਲਾਈ ਮਲੂਈ ਲਾਹੀ ਆ, ਛੱਜਰਾ ਬੀਹਾ, ਭਾਂਡੇ ਬਦਲੇ ਨੇ, ਦਹੀਂ ਡੱਬਾ ਜਮਾਇਆ ਵਾ। ਦੁੱਧ ਗਰਮ ਕਰਕੇ ਉੱਧਰ ਰਸੋਈ 'ਚ ਪਹਿਲਾਂ ਇੱਥੇ ਸਬਜ਼ੀ ਭੁੱਜਦੇ ਭੁੱਜਦੇ ਫਿਰ ਮੈਂ ਰਸੋਈ 'ਚ ਗਈ ਅੰਦਰ ਤੇ ਭਾਂਡੇ ਵਿਹਲੇ ਕੀਤੇ ਦੁੱਧ ਵਾਲੇ, ਦਹੀਂ ਜਮਾਈ, ਹੋਰ ਜਿਹੜੇ ਵਾਧੂ ਘਾਟੂ ਭਾਂਡਾ ਹੁੰਦਾ ਫਰਿੱਜ 'ਚ ਹੈ ਨਾ, ਉਹ ਕੱਢਿਆ, ਮਾਂਜਿਆ। ਇੱਕ ਅੱਧੀ ਕੌਲੀ ਜਿਹੀ ਰੋਜ਼ ਹੀ ਨਿਕਲ ਆਉਂਦੀ ਵਾਧੂ ਘਾਟੂ ਦੀ। ਕੱਲ੍ਹ ਸਾਰਾ ਫਰਿੱਜ ਸਾਫ਼ ਕਰਿਆ, ਪਤਾ ਨਹੀਂ ਕਿਵੇਂ ਮੀਂਹਾਂ ਤੋਂ ਪਹਿਲਾਂ ਨਹੀਂ ਕਰਿਆ ਹੋਇਆ ਸੀ, ਮਾੜੀ ਮੋਟੀ ਲੀਰ ਵੀ ਮਾਰ ਦਿੰਦੀ ਸੀ ਚੰਗੀ ਤਰ੍ਹਾਂ। ਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਆਪਾਂ ਹੁਣ ਇਹਦਾ ਗੈਸ ਕਰ ਦਿੰਦੇ ਹਾਂ ਘੱਟ ਤੇ ਹਲਦੀ ਪੱਕ ਜੂ, ਮਸਾਲੇ ਪੱਕ ਜਾਣਗੇ। ਤੇ ਆਪਾਂ ਹੁਣ ਸਲੋ ਕਰਤਾ, 400 ਤੇ ਕਰਤਾ। ਇਹ ਧਰਦੇ ਹਾਂ ਫੇਰ ਅੰਦਰ, ਤੁਹਾਨੂੰ ਅਚਾਰ ਵੀ ਦਿਖਾ ਦਈਏ। ਮੇਰੀ ਚੱਪਲਾਂ ਬਾਹਲੀਆਂ ਘਸ ਗਈਆਂ, ਮੇਰਾ ਖੜਕਾ ਹੋਣ ਲੱਗ ਗਿਆ ਜਦੋਂ ਤੁਰਦੀ ਹਾਂ। ਬਦਲਦੀ ਹਾਂ ਚੱਪਲਾਂ। ਲੋ ਜੀ, ਇਸ ਤਰ੍ਹਾਂ ਦਾ ਅਚਾਰ ਵਿੱਚ ਇਹ ਪਹਿਲਾਂ ਵਾਲੇ ਮਸਾਲੇ ਪਏ ਤੀ, ਉਹ 'ਚ ਹੀ ਪਾਇਆ ਗਾ। ਆਹ ਜਿਹੜੇ ਨਿੰਬੂ ਉਦੋਂ ਕੈਵਟੀ ਲੱਗਣ ਵੇਲੇ ਲਿਆਂਦੀ ਤੀ, ਉਹ ਮੈਂ ਕੱਟ ਕੇ 3-4 ਦਿਨਾਂ ਦੇ ਵਿੱਚ ਸਿੱਟੇ ਪਏ ਤੀ, ਉਹਦਾ ਪਾਣੀ ਬਿਲਕੁਲ ਨੁੱਚੜ ਕੇ ਸਿਰਕਾ ਬਣ ਗਿਆ ਸੀ। ਵਿੱਚ ਗੁੜ ਵਾਲਾ ਪਾਣੀ ਵੀ ਪਿਆ ਸੀ। ਜਿਨ੍ਹਾਂ ਭੈਣਾਂ ਨੇ ਨਹੀਂ ਉਹ ਦੇਖੀ, ਮੈਂ ਗੁੜ ਵਾਲੀ ਮਿਰਚ ਬਣਾਈ ਸੀਗੀ, ਉਹ ਜ਼ਰੂਰ ਦੇਖ ਲਿਓ, ਤੁਸੀਂ ਦੇਖ ਕੇ ਬਣਾ ਲਿਓ, ਹੈ ਨਾ।
ਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ, ਆਪਾਂ ਕਰ ਦਿਆਂਗੇ ਵੀਡੀਓ the and. ਹੁਣ ਮੈਨੂੰ ਪਤਾ ਹੈ ਇਦੋਂ ਬਾਅਦ ਨਹੀਂ ਮੈਨੂੰ ਟਾਈਮ ਲੱਗਣਾ ਵਲੌਗ ਬਣਾਉਣ ਦਾ, ਕਿਉਂਕਿ ਤਾਰਾਂ ਤੇ ਕੱਪੜੇ ਵੀ ਪਏ ਨੇ ਤੇ ਮੱਝਾਂ ਕੰਨੀ ਵੀ ਜਾਣਾ ਗਾ ਤੇ ਬੱਚੇ ਪੜ੍ਹੀ ਜਾਂਦੇ ਨੇ ਅੰਦਰ, ਪੇਪਰ ਆ, ਉਹਨਾਂ ਨੂੰ ਵੀ ਮੈਂ ਠਾ ਨਹੀਂ ਸਕਦੀ, ਪੜ੍ਹਦੀਆਂ ਨੇ, ਸੁਖਮਨ ਹੋਰੀਆਂ ਤਿਆਰੀ ਕਰਦੀਆਂ ਨੇ ਪੇਪਰ ਦੀ। ਤੇ ਜਿਹੜੀ ਹੁਣ ਚੱਕ ਧਾਰ ਆ ਉਹ ਮੈਂ ਉਹ ਕਰ ਦੇਣੀ ਆ। ਗੁਰਮਨ ਕੈਂਪਰ ਕੁੰਪਰ ਭਰ ਗਈ ਆ ਕੇਰਾਂ, ਬਰਫ਼ ਪਾ ਗਈ, ਕੈਂਪਰ ਭਰ ਗਈ, ਕਿਉਂਕਿ ਹੈ ਨਾ ਜਦੋਂ ਸਰਦਾਰ ਜੀ ਖੇਤੋਂ ਆਉਂਦੇ ਨੇ ਫਿਰ ਪਾਣੀ ਪੀਂਦੇ ਨੇਗੇ। ਹੁਣ ਸਰਦਾਰ ਜੀਆਂ ਦਾ ਵੀ ਕੰਮ ਸਿਰ, ਪਹਿਲਾਂ ਤਾਂ ਮੀਂਹ ਕਾਰਨ ਨਹੀਂ ਖੇਤ ਧਿਆਨ ਦਿੱਤਾ ਜਾਣ ਗਿਆ ਸੀ, ਕਿਉਂਕਿ ਜੀਰੀ ਪਾਣੀ ਦੀ ਭਰੀ ਪਈ ਸੀ। ਪਹਿਲਾਂ 4-5 ਕੁ ਦਿਨ ਹੋ ਗਏ ਉਹਦੇ ਸਪਰੇਅ ਕੀਤੀ ਹੈਗੀ ਤੇ ਹੁਣ ਅੱਜ ਕਰਨ ਆਏ ਹੋਏ ਨੇ ਸਪਰੇਅ। ਤੇ ਖੇਤ ਵੀ ਕਹਿੰਦੇ ਕੰਮ ਬਹੁਤ ਚੜ੍ਹ ਗਿਆ। ਇਹ ਪਰਸੋਂ ਬੀਬੀ ਨੂੰ ਲੈ ਕੇ ਵਗ ਗਏ, ਕੱਲ੍ਹ ਮੈਨੂੰ ਲੈ ਕੇ ਵਗ ਗਏ, ਕੱਲ੍ਹ ਨੂੰ ਫੇਰ ਮੈਨੂੰ ਲੈ ਕੇ ਜਾਣਾ ਹੈਗਾ, ਦੁਬਾਰੇ ਟੈਸਟ ਹੋਣਗੇ। ਤੇ ਇੰਨੇ ਪਰਸੋਂ ਨੂੰ ਬੀਬੀ ਦੀ ਦਵਾਈ ਮੁੱਕ ਜੂਗੀ। ਬਸ ਕਦੇ ਮੈਨੂੰ ਲੈ ਗਏ, ਕਦੇ ਬੀਬੀ ਨੂੰ ਲੈ ਗਏ। ਉਹੀ ਗੱਲ ਆ, ਖੇਤ ਦਾ ਕੰਮ ਠੱਪ ਹੋਇਆ ਪਿਆ ਸੀ। ਹੁਣ 2 ਦਿਨ ਹੋ ਗਏ, ਮੈਂ ਕਿਹਾ ਹੁਣ ਤੁਸੀਂ ਚਲੋ 2 ਦਿਨ ਕੰਮ ਕਰੋ ਹੈ ਨਾ। ਕੱਲ੍ਹ ਆ ਕੇ ਮੈਨੂੰ, ਜਦੋਂ ਮੈਨੂੰ ਦਵਾਈ ਦਵਾ ਕੇ ਲਿਆਈ, ਆ ਕੇ ਖੇਤ ਗਏ, ਸਵੇਰ ਦੇ ਗਏ ਹੋਏ ਨੇ ਹੁਣ ਖੇਤ। ਤੇ ਮੱਝਾਂ ਨਵਾ ਗਏ ਸੀ, ਕੱਖ ਪਾ ਗਏ ਤੇ ਕੇਰਾਂ ਹੁਣ ਕਹੇ ਤੂੰ ਔਖੀ ਸੌਖੀ ਆਪੇ ਕਰੀਂ, ਮੇਰਾ ਵੀ ਬਹੁਤ ਖੇਤ ਕੰਮ ਪਿਆ ਗਾ ਹੈ ਨਾ। ਜਦੋਂ ਢਿੱਲ ਮੱਠ ਹੋ ਜਾਂਦੀ ਆ ਉਦੋਂ ਹੈ ਨਾ ਅਸੀਂ ਨਹੀਂ, ਮੈਂ ਸਾਰੀ ਗਰਮੀ ਸਰਦਾਰ ਜੀ ਨੇ ਕਦੇ ਹੈਲਪਰ ਨਹੀਂ ਸੀ ਖੇਤ ਪਾਇਆ ਹੈਗਾ। ਹੁਣ ਸਾਡੇ, ਕੀ ਕਹਿੰਦੇ ਹੁੰਦੇ ਨੇ, ਸੱਸ ਨੂੰਹਾਂ ਬਿਮਾਰ ਹੋਣ ਕਾਰਨ ਖੇਤ ਦਿਹਾੜੀ ਵੀ ਪੈ ਰਹੀ ਹੈਗੀ, ਕਿਉਂਕਿ ਫਿਰ ਸਰਦਾਰ ਜੀ ਨੂੰ ਘਰੇ ਕੰਮ ਹੁੰਦਾ, ਤਾਂ ਕਰਕੇ ਸਰਦਾਰ ਜੀਆਂ ਨੂੰ ਜਦੋਂ ਅਸੀਂ ਠੀਕ ਠਾਕ ਹੁੰਦੇ ਹਾਂ, ਘਰ ਦਾ ਕੋਈ ਫਿਕਰ ਨਹੀਂ ਹੁੰਦਾ, ਨਾ ਮਾਲ, ਨਾ ਪਸ਼ੂ ਦਾ, ਨਾ ਕੱਖ ਦਾ, ਨਾ ਕੰਡੇ ਦਾ। ਤੇ ਜਦੋਂ ਸਾਡੀ ਸਿਹਤ ਡਾਊਨ ਹੋ ਜਾਂਦੀ, ਫਿਰ ਉਹਨਾਂ ਨੂੰ ਸਾਡੇ ਵਾਲੇ ਕੰਮ ਵੀ ਸਾਂਭਣੇ ਪੈਂਦੇ ਨੇਗੇ। ਤਾਂ ਕਰਕੇ ਸਾਨੂੰ ਹੈਲਪਰ ਪਾਉਣਾ ਪੈ ਗਿਆ ਤੇ ਅਣਸਰਦੇ ਦਾ ਹੁੰਦਾ ਹੈ ਨਾ, ਨਹੀਂ ਤਾਂ ਉਹੀ ਗੱਲ ਆ, ਜਿਹੜਾ ਆਪਦਾ ਕੰਮ ਆਪ ਕਰਨਾ, ਉਹ ਆਪਦੇ ਹੱਥ ਦਾ ਕਰਨਾ ਹੁੰਦਾ, ਉਹ ਆਪਾਂ ਨੂੰ ਪਤਾ ਹੁੰਦਾ ਵੀ ਆਪਣਾ ਕੰਮ ਕਿਵੇਂ ਹੈਗਾ। ਖੇਤ ਵੀ ਬਹੁਤ ਔਖਾ ਹੋ ਜਾਂਦਾ ਗਾ। ਤੇ ਅੱਜ ਫੇਰ ਹੈਲਪਰ ਨੇ ਦੋ, ਉਹ ਕਰਦੇ ਨੇਗੇ, ਜਿਹੜੇ ਢੋਲੀਆਂ ਵਾਲੇ ਭਾਈ ਹੁੰਦੇ ਨੇਗੇ, ਉਹ ਕਰਦੇ ਨੇ ਸਪਰੇਅ। ਉਹਦੇ ਵੀ 20 ਕਿੱਲਿਆਂ ਤੇ ਉਹਨਾਂ ਨੇ ਕਰੀ ਸੀ। ਬਾਕੀ ਭੈਣਾਂ ਪੁੱਛਦੀਆਂ ਨੇ ਵੀ ਤੁਹਾਡੇ ਕੋਲ ਵਾਹਣ ਹੈ ਨਾ, ਵਾਹਣ ਸਾਡੇ ਕੋਲ ਇੰਨੇ 20 ਕਿੱਲੇ ਨਹੀਂ ਹੈਗੇ, ਅਸੀਂ ਠੇਕੇ ਤੇ ਲੈਂਦੇ ਹਾਂ। 10 ਕਿੱਲੇ ਨੇ ਸਾਡੇ ਕੋਲ ਤਾਂ, ਦੋਨਾਂ ਭਾਈਆਂ ਕੋਲ ਪੰਜ ਪੰਜ, ਤੇ 10 ਕਿੱਲੇ ਅਸੀਂ ਠੇਕੇ ਤੇ ਲੈ ਲੈਣੇ, 20 ਕਿੱਲਿਆਂ ਦੀ ਖੇਤੀ ਕਰਦੇ ਹਾਂ ਹੈ ਨਾ। ਚਲੋ ਤੁਹਾਨੂੰ ਪਤਾ ਜੀ ਠੇਕੇ ਮਹਿੰਗੇ ਨੇ, ਬਚਦਾ ਵੀ ਕੁਛ ਹੈ ਨਹੀਂ ਗਾ। ਚਲੋ ਹੁਣ ਮਿਲਾਂਗੇ ਆਪਾਂ ਕੱਲ੍ਹ ਨੂੰ ਤੇ ਅਗਲੀਆਂ ਗੱਲਾਂ ਜਿਹੜੀਆਂ ਰਹਿੰਦੀਆਂ ਨੇ ਉਹ ਕੱਲ੍ਹ ਨੂੰ ਕਰਾਂਗੇ ਬਲੌਗ 'ਚ। ਹੁਣ ਮੇਰੇ ਵੀ ਕੰਮ ਬਹੁਤ ਪਏ ਨੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।